ਹਾਂਜੀ, ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ YouTube channel ਅਤੇ Facebook page only truth news 028 Sach di Awaz। ਅਸੀਂ ਸੰਗਰੂਰ ਦੇ ਬੱਸ ਅੱਡੇ ਦੇ ਵਿੱਚ ਖੜ੍ਹੇ ਹਾਂ। ਸਾਡੇ ਨਾਲ ਬਾਈ ਜੀ ਨੇ, ਆਪਾਂ ਗੱਲਬਾਤ ਕਰਾਂਗੇ। ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਨਾਂ ਦੱਸੋਗੇ ਜੀ?
ਮੇਰਾ ਨਾਂ ਜੀ ਗੋਬਿੰਦ ਸਿੰਘ ਛਾਜਲੀ, ਮੈਂ ਏਕਟੂ ਦਾ ਸੂਬਾ ਕਮੇਟੀ ਮੈਂਬਰ ਹਾਂ।
ਵਾਹ ਜੀ, ਵਾਹ ਜੀ। ਤੁਸੀਂ ਇੱਥੇ ਇੱਕ ਧਰਨਾ ਲੱਗਿਆ ਹੈ, ਉਹਦੇ ਸਮਰਥਨ ਦੇ ਵਿੱਚ ਆਏ ਹੋ, ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਤੁਹਾਡੇ Sach di Awaz channel ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ।
ਸ਼ੁਕਰੀਆ ਜੀ, ਸ਼ੁਕਰੀਆ।
ਤੇ ਤੁਸੀਂ ਇੱਥੇ ਸਾਡੀ ਆਵਾਜ਼ ਚੱਕਣ ਲਈ ਹੋ। ਦੂਜੀ ਗੱਲ ਜਾਣੀ ਕਿ ਇੱਕ ਆਮ ਕੋਈ ਸਧਾਰਨ ਧਰਨਾ ਨਹੀਂ, ਨਿੱਕੀਆਂ ਮੋਟੀਆਂ ਮੰਗਾਂ ਤੇ, ਇਹ ਇੱਕ ਟ੍ਰੇਡ ਯੂਨੀਅਨਾਂ ਵੱਲੋਂ ਦੇਸ਼ ਵਿਆਪੀ ਹੜਤਾਲ ਦਾ ਸੱਦਾ ਦਿੱਤਾ ਗਿਆ ਜੀ। ਕਾਹਦੇ ਲਈ ਹੈ? ਕਿਉਂਕਿ ਜਿਹੜਾ ਮੋਦੀ ਹਕੂਮਤ ਹੈ, ਜਿਹੜੀ ਦਿਨਾਂ ਪਰ ਦਿਨ ਮਨੁੱਖਤਾ ਦਾ ਜਿਹੜਾ ਗਲਾ ਘੁੱਟਦੀ ਆ ਰਹੀ ਹੈ, ਤੇ ਉਹ ਚਾਹੁੰਦੀ ਹੈ ਵੀ ਜਾਣੀ ਕਿ ਅਸੀਂ ਧਰਮ ਦੇ ਨਾਂ ਤੇ ਜਿਹੜਾ ਸਾਡਾ ਇਹ ਠੱਕ ਠੱਕ ਹੈ, ਇਸੇ ਤਰ੍ਹਾਂ ਹੀ ਚੱਲੀ ਜਾਊਗਾ। ਇੱਥੇ ਭਾਰਤ ਦੇ ਲੋਕ ਚਾਹੁੰਦੇ ਨੇ ਵੀ ਸਾਨੂੰ ਰੁਜ਼ਗਾਰ ਦੇ ਸਾਧਨ ਪੈਦਾ ਹੋਣ, ਸਾਨੂੰ ਇਨਸਾਫ ਮਿਲੇ ਤੇ ਸਾਡੇ ਲਈ ਕੋਈ ਕਾਨੂੰਨ ਨੇ, ਰੁਜ਼ਗਾਰ ਐਕਟ ਪਾਸ ਹੋਵੇ ਤੇ ਸਾਡਾ ਪੀਣ ਵਾਲਾ ਪਾਣੀ ਦਾ ਪ੍ਰਬੰਧ ਹੋਵੇ, ਸਾਡਾ ਇਲਾਜ ਦਾ ਪ੍ਰਬੰਧ ਹੋਵੇ ਤੇ ਸਾਨੂੰ ਜਾਣੀ ਕਿ ਰੁਜ਼ਗਾਰ ਨੌਕਰੀਆਂ ਦਾ ਪ੍ਰਬੰਧ ਹੋਵੇ। ਪਰ ਉਹ ਚਾਹੁੰਦੀ ਹੈ ਵੀ ਜਾਣੀ ਕਿ ਤੁਸੀਂ ਧਰਮ ਦੇ ਨਾਂ ਤੇ ਤੁਸੀਂ ਧਰਮਾਂ ਦੇ ਵਿੱਚ ਲੱਗੇ ਰਹੋ, ਉਹ ਜਾਣੀ ਕਿ ਤੁਸੀਂ ਜਾਣੀ ਕਿ ਹੋਰ ਨਿੱਕੀਆਂ ਮੋਟੀਆਂ ਜਾਣੀ ਕਿ ਕੋਈ ਚੋਗੇ, ਕੋਈ ਆਟਾ ਦਾਲ ਸਕੀਮਾਂ ਦੇ ਵਿੱਚ ਉਲਝੇ ਰਹੋ। ਪਰ ਅਸੀਂ ਚਾਹੁੰਦੇ ਹਾਂ ਵੀ ਉਹਦੇ ਲਈ ਜਿਹੜੇ ਹਿਸਾਬ ਨਾਲ ਉਹ ਸਾਡੇ ਸੰਵਿਧਾਨ ਨੂੰ ਜਾਣੀ ਕਿ ਦਿਨ ਪਰ ਦਿਨ ਬਦਲਦੇ ਜਾ ਰਹੇ ਨੇ, ਸਾਡੇ ਇਤਿਹਾਸ ਦੀ ਤੋੜ ਮਰੋੜ ਕਰ ਰਹੇ ਨੇ, ਤੇ ਉਸ ਲਈ ਅਸੀਂ ਮੋਦੀ ਸਰਕਾਰ ਨੂੰ ਚੈਲੰਜ ਕਰਨ ਲਈ, ਜਾਣੀ ਕਿ ਮੋਦੀ ਸਰਕਾਰ ਦੀਆਂ ਜਿਹੜੀਆਂ ਮਾਰੀਆਂ ਲੋਕ ਮਾਰੂ ਨੀਤੀਆਂ ਨੇ, ਉਹਨਾਂ ਨੂੰ ਜਾਣੀ ਕਿ ਉਹਨਾਂ ਤੇ ਰੋਕ ਲਾਉਣ ਲਈ, ਅਸੀਂ ਆਪਣੇ ਹੱਕਾਂ ਹਲਾਲਾਂ ਲਈ ਅਸੀਂ ਦੇਸ਼ ਵਿਆਪੀ ਹੜਤਾਲ ਨੂੰ ਅੱਜ ਸੰਗਰੂਰ ਦੀ ਧਰਤੀ ਤੇ, ਜਿੱਥੇ ਮਜ਼ਦੂਰ ਕਿਸਾਨ ਮੁਲਾਜ਼ਮ ਏਕਤਾ ਆਈ ਨੇ, ਉੱਥੇ ਸਾਡੇ ਤੇ ਜਾਣੀ ਕਿ ਹੋਰ ਵੀ ਬਹੁਤ ਸਾਰੇ ਕਿਸਾਨ ਸੰਯੁਕਤ ਮੋਰਚੇ ਨੇ ਸਾਡੀ ਇਸ ਦੇਸ਼ ਵਿਆਪੀ ਹੜਤਾਲ ਦੀ ਜਿਹੜੀ ਮਦਦ ਕੀਤੀ ਹੈ, ਹਮਾਇਤ ਕੀਤੀ ਹੈ। ਤੇ ਅਸੀਂ ਚਾਹੁੰਦੇ ਹਾਂ ਵੀ ਜੇ ਆਉਣ ਵਾਲੇ ਸਮੇਂ ਦੇ ਵਿੱਚ ਮੋਦੀ ਹਕੂਮਤ ਜਿੱਥੇ ਸਾਡੇ ਤੇ ਜ਼ਬਰ ਕਰ ਰਹੀ ਹੈ, ਸਾਡੇ ਉਹ ਜਾਣੀ ਕਿ ਸਾਨੂੰ ਘਾਣ ਕਰ ਰਹੀ ਹੈ ਲੋਕਤੰਤਰ ਦਾ, ਉੱਥੇ ਜਿਹੜੀ ਪੰਜਾਬ 'ਚ ਬਦਲਾਅ ਦੇ ਨਾਂ ਤੇ ਸੱਤਾ ਹਾਸਲ ਕੀਤੀ ਹੈ ਭਗਵੰਤ ਮਾਨ ਦੀ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ, ਤੇ ਉਹਨਾਂ ਨੂੰ ਵੀ ਅਸੀਂ ਦੱਸਣਾ ਚਾਹੁੰਦੇ ਹਾਂ ਵੀ ਜਿੱਥੇ ਮੋਦੀ ਦੀਆਂ ਨੀਤੀਆਂ ਤੇ ਜਿਹੜੇ ਸਾਡਾ 8 ਘੰਟਿਆਂ ਦਾ ਕਾਨੂੰਨ ਤੋੜਨਾ ਚਾਹੁੰਦੇ ਨੇ ਤੇ ਉਹਨੂੰ ਜਾਣੀ ਕਿ 12 ਘੰਟਿਆਂ ਦੇ ਕਰਨ ਦੇ ਵਿੱਚ ਮੋਦੀ ਦੀ ਜਿਹੜੀ ਪਿੱਠ ਹੈ ਥਾਪੜੀ ਹੈ, ਹੋਰ ਮੋਦੀਆਂ ਦੀ ਨੀਤੀਆਂ ਤੇ ਚੱਲ ਰਿਹਾ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਭਾਵੇਂ ਉਹ ਪੰਜਾਬ ਸਰਕਾਰ ਹੋਵੇ, ਭਾਵੇਂ ਕੇਂਦਰ ਦੀ ਸਰਕਾਰ ਹੋਵੇ, ਅਸੀਂ ਸਾਰੇ ਲੋਕ ਸੰਘਰਸ਼ੀਲ ਇਕੱਠੇ ਹੋ ਕੇ ਅਸੀਂ ਕਿ ਮੋਦੀ ਸਰਕਾਰ ਦੀ ਘੇਰਾਬੰਦੀ ਕਰਾਂਗੇ, ਤਾਂ ਕਿ ਸਾਨੂੰ ਜਿਹੜਾ ਮਨੁੱਖਤਾ ਦਾ ਹੱਕ ਹੈ ਤੇ ਸਾਡੇ ਜਿਹੜਾ ਰੁਜ਼ਗਾਰ ਤੇ ਸਾਡੀ ਜਿਹੜੀ ਹੱਕ ਹਲਾਲ ਨੇ, ਇਹਨਾਂ ਨੂੰ ਹੱਕ ਲੈਣ ਲਈ ਅਸੀਂ ਇਕੱਠੇ ਹੋਵਾਂਗੇ ਇੱਕ ਵਾਰ।
ਅੱਛਾ ਪ੍ਰਧਾਨ ਜੀ, ਤੁਸੀਂ ਕਹਿ ਰਹੇ ਹੋ ਵੀ ਮਤਲਬ ਪੰਜਾਬ ਸਰਕਾਰ ਕੁਛ ਇਦਾਂ ਦੀ ਕਰ ਰਹੀ ਹੈ, ਦੂਸਰੇ ਪਾਸੇ ਪੰਜਾਬ ਸਰਕਾਰ ਇਸ ਤਰ੍ਹਾਂ ਦੇ ਐਲਾਨ ਕਰ ਰਹੀ ਹੈ। ਕੱਲ੍ਹ ਇੱਕ ਉਹਨਾਂ ਨੇ ਐਲਾਨ ਕੀਤਾ ਕਿ ਪਰ ਹੈੱਡ ਲਾ ਲਓ ਜਾਂ ਪਰ ਜੀ ਲਾ ਲਓ ਕਿ 10 ਲੱਖ ਤੱਕ ਦਾ ਇੱਕ ਜੋ ਇਲਾਜ ਹੈ, ਮੈਡੀਕਲ ਸਹੂਲਤ ਦਿੱਤੀ ਜਾਊ, ਇੱਕ ਫ੍ਰੀ ਕੀਤੀ ਜਾਊ, ਤੇ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਇਹ ਐਲਾਨ ਹੀ ਨੇ। ਜਿਹੜਾ 5 ਲੱਖ ਵਾਲਾ ਆਵਾਸ ਯੋਜਨਾ ਬੀਮਾ ਕਾਰਡ ਬਣਿਆ ਹੋਇਆ ਕੇਂਦਰ ਸਰਕਾਰ ਦਾ, ਉਹ ਵੀ ਸਰਕਾਰੀ ਹਸਪਤਾਲਾਂ ਦੇ ਵਿੱਚ ਜਾ ਕੇ ਜਾਣੀ ਕਿ ਉਹਦਾ ਫਾਇਦਾ ਨਹੀਂ ਮਿਲਦਾ ਲੋਕਾਂ ਨੂੰ, ਕਿਉਂਕਿ ਜਿਹੜੇ ਹਸਪਤਾਲਾਂ ਦੇ ਵਿੱਚ ਡਾਕਟਰ ਬੈਠੇ ਨੇ, ਇੱਥੋਂ ਦੇ ਐਮਪੀ ਐਮਐਲਏ ਜਾਣੀ ਕਿ ਮੰਤਰੀ ਬੈਠੇ ਨੇ, ਉਹਨਾਂ ਦੇ ਆਪਦੇ ਸਿਫਾਰਸ਼ੀ ਬੰਦਿਆਂ ਦਾ ਇਲਾਜ ਹੁੰਦਾ। ਉਹਨਾਂ ਦੇ ਆਪਦੇ ਹਸਪਤਾਲ, ਵੱਡੇ ਵੱਡੇ ਪ੍ਰਾਈਵੇਟ ਹਸਪਤਾਲ ਖੋਲ੍ਹੇ ਹੋਏ ਨੇ। ਲੋਕਾਂ ਦਾ ਇਲਾਜ ਨਹੀਂ ਹੋ ਰਿਹਾ, ਲੋਕ ਇਲਾਜ ਕੰਨੀਓ ਮਰ ਰਹੇ ਨੇ। ਲੋਕ ਮਜਬੂਰਨ ਬਸ ਆਪਦਾ ਕੱਟਣ ਵੱਢਣ, ਆਪਦਾ ਜਵਾਕ ਵੇਚਣ, ਜ਼ਮੀਨ ਵੇਚਣ, ਘਰ ਵੇਚਣ, ਪ੍ਰਾਈਵੇਟ ਹਸਪਤਾਲਾਂ ਕੰਨੀ ਜਾ ਰਹੇ ਨੇ। ਇਹ ਜਾਣੀ ਕਿ ਜਮਾਂ ਸੱਤਾ ਨੇੜੇ ਆ ਕੇ ਸਾਰੀਆਂ ਪਾਰਟੀਆਂ ਇਸੇ ਤਰ੍ਹਾਂ ਹੀ ਕਰਦੇ ਨੇ। 1.5 ਸਾਲ ਰਹਿ ਗਿਆ, 3.5 ਸਾਲਾਂ ਦੇ ਵਿੱਚ ਕੱਖ ਨਹੀਂ ਰਹੇ। ਪੰਜਾਬ ਦੇ ਲੋਕ ਸਾਰਾ ਭਲੀ ਭਾਂਤ ਜਾਣਦੇ ਨੇ, ਇਹਨਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਇਹਦਾ ਖਿਆਮਾ ਜਿਹੜਾ ਭੁਗਤਣਾ ਪੈਣਾ।
ਅੱਛਾ ਪ੍ਰਧਾਨ ਜੀ, ਲਾਸਟ ਹੈ, ਤੁਸੀਂ ਬੜਾ ਮਤਲਬ ਇੱਕ ਵਧੀਆ ਵਧੀਆ ਉਪਰਾਲਾ ਕਰ ਰਹੇ ਹੋ, ਪਰ ਅਜੇ ਵੀ ਕੁਝ ਲੋਕ, ਕੁਝ ਭੈਣ ਭਾਈ ਹੈ ਤਾਂ ਉਹ ਆਪਣੇ, ਪਰ ਅਜੇ ਵੀ ਘਰਾਂ ਦੇ ਵਿੱਚ ਬੈਠੇ ਆ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਉਹਨਾਂ ਦਾ ਇਹ ਹੈ ਵੀ ਸਾਡੇ ਲਵੇ ਦੇਖੋ ਪ੍ਰਚਾਰਕਾਂ ਦੀ ਕਮੀ ਹੈ। ਅਸੀਂ ਭਾਵੇਂ ਲੱਗੇ ਹੋਏ ਹਾਂ, ਸਾਡੇ 'ਚ ਪ੍ਰਚਾਰਕਾਂ ਦਾ ਤੋੜਾ ਹੈ, ਸਾਰੀਆਂ ਟ੍ਰੇਡ ਯੂਨੀਅਨ ਲਵੇ, ਸਾਰੀਆਂ ਜਥੇਬੰਦੀਆਂ ਲਵੇ। ਅਸੀਂ ਚਾਹਾਂਗੇ ਵੀ ਸਾਡੇ ਪ੍ਰਚਾਰਕ ਵੱਧ ਹੋਣ। ਬਹੁਤ ਸਾਰੇ ਲੋਕਾਂ ਨੂੰ ਅੱਜ ਦੀ ਹੜਤਾਲ ਦਾ ਪਤਾ ਨਹੀਂ, ਉਹ ਕੰਮਾਂ ਤੇ ਗਏ, ਮਨਰੇਗਾ ਕਾਮੇ ਨੇ ਜਿਹੜੇ ਉਹ ਆਪਦੇ ਕੰਮਾਂ ਤੇ ਬਾਗੇ, ਰੇਹੜੀਆਂ ਵਾਲਿਆਂ ਨੂੰ ਪਤਾ ਨਹੀਂ, ਦੁਕਾਨਦਾਰਾਂ ਨੂੰ ਪਤਾ ਨਹੀਂ, ਬਹੁਤ ਸਾਰੇ ਮੁਲਾਜ਼ਮਾਂ ਤੱਕ ਨਹੀਂ ਪਤਾ ਜਿਹੜਾ ਪੜ੍ਹਿਆ ਲਿਖਿਆ ਵਰਗ ਹੈ। ਇਹ ਸਾਰਾ ਪ੍ਰਚਾਰ ਕਰਨ ਲਈ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਆਪਦੇ ਪ੍ਰਚਾਰਕ ਵੀ ਵਧਾਵਾਂਗੇ। ਇਸ ਘੇਰੇ ਨੂੰ ਅਸੀਂ ਵਿਸ਼ਾਲ ਦੇ ਰੂਪ ਦੇ ਵਿੱਚ ਹੋਰ ਵੱਡਾ ਕਰਾਂਗੇ ਤਾਂ ਕਿ ਅਸੀਂ ਜਿਹੜੀ ਮੋਦੀ ਸਰਕਾਰ ਦੀਆਂ ਮਾੜੀਆਂ ਨੀਤੀਆਂ ਨੇ ਉਹਨਾਂ ਦੀ ਸੰਘੀ ਅਸੀਂ ਮੋਹ ਸਕੀਏ।
ਬਹੁਤ ਬਹੁਤ ਧੰਨਵਾਦ ਜੀ, ਗੱਲਬਾਤ ਕਰਕੇ ਬਹੁਤ ਵਧੀਆ ਲੱਗਿਆ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।